ਹਾਂਜੀ ਪਿਆਰੋ, ਇਸ ਵਕਤ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜੱਸੋਵਾਲ, ਜ਼ਿਲ੍ਹਾ ਲੁਧਿਆਣੇ ਦਾ ਇਹ ਪਿੰਡ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿਸ ਅਸਥਾਨ ਤੇ ਮੁਬਾਰਕ ਚਰਨ ਪਾਉਂਦੇ ਆ, ਇੱਥੇ ਗੁਰੂ ਪਾਤਸ਼ਾਹ ਜੀਆਂ ਦਾ ਸਥਾਨ ਪਿੰਡ ਤੋਂ ਬਾਹਰ-ਬਾਹਰ ਖੇਤਾਂ ਦੇ ਵਿੱਚ ਬਣਿਆ ਹੋਇਆ ਹੈ। ਜਿਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਲਾਹੀ ਸਾਹਿਬ ਸਾਹਿਬ ਤੋਂ ਆ ਕੇ ਇਸ ਪਾਵਨ ਸਥਾਨ ਤੇ ਪਹੁੰਚਦੇ ਹੈ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੰਘਾ ਕਰਦੇ ਹਨ ਅਤੇ ਇੱਥੇ ਆ ਕੇ ਮੁਬਾਰਕ ਚਰਨ ਪਾਉਂਦੇ ਨੇ। ਇਹ ਉਹ ਸਥਾਨ ਦਾ ਦਰਬਾਰ ਸਾਹਿਬ ਔਰ ਉਹ ਜਗ੍ਹਾ ਵੀ ਇਸ ਵਕਤ ਮੌਜੂਦ ਹੈ। ਆਓ ਆਪਾਂ ਇੱਥੋਂ ਦੇ ਦਰਸ਼ਨ ਕਰੀਏ, ਇਤਿਹਾਸ ਬਾਰੇ ਗੁਰਮੁਖਾਂ ਪਾਸੋਂ ਜਾਣਨਾ ਕਰੀਏ, ਸਾਰੇ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰੀਏ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਲਮਗੀਰ ਸਾਹਿਬ ਤੋਂ, ਗੁਰਦੁਆਰਾ ਮੰਜੀ ਸਾਹਿਬ ਤੋਂ ਫਲਾਹੀ ਸਰ ਆਉਂਦੇ ਆ, ਫਲਾਹੀ ਸਾਹਿਬ ਤੋਂ ਬਾਅਦ ਇਸ ਅਸਥਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆ ਕੇ ਆਪਣੇ ਚਰਨ ਪਾਉਂਦੇ ਆ।
ਕੰਘਾ ਸਾਹਿਬ ਕਰਕੇ
ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਆਪਣੇ ਕੇਸਾਂ ਨੂੰ ਕੰਘਾ ਕੀਤਾ ਅਤੇ ਇਸ ਸਥਾਨ ਨੂੰ ਨਿਵਾਜਣਾ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਨੇ। ਉਹ ਪੁਰਾਣਾ ਕਮਰਾ ਉਸ ਸਥਾਨ ਤੇ ਅੱਜ ਗੁਰੂ ਸਾਹਿਬ ਜੀਆਂ ਦੇ ਪਲੰਗਾ ਸਾਹਿਬ ਸਜਾਏ ਹੋਏ ਨੇ, ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਸਰੂਪ ਪ੍ਰਕਾਸ਼ ਕੀਤੇ ਨੇ। ਸੁੰਦਰ ਨਾਲ ਦਰਬਾਰ ਸਾਹਿਬ ਬਣਿਆ, ਲੰਗਰ ਹਾਲ ਸਾਹਿਬ ਬਣਿਆ ਤੇ ਨਾਲ ਹਰ ਪਾਵਨ ਪਵਿੱਤਰ ਦਸਵੀਂ ਦੇ ਦਿਹਾੜੇ ਤੇ ਦੂਰੋਂ ਦੂਰੋਂ ਸੰਗਤਾਂ ਆਪਣੀਆਂ ਮਨੋਕਾਮਨਾਵਾਂ ਲੈ ਕੇ ਆਉਂਦੀਆਂ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚੋਂ ਦੁੱਧ ਪੁੱਤ ਦੀਆਂ ਦਾਤਾਂ, ਹਰੇਕ ਕੋਈ ਵੀ ਭਾਵਨਾ ਕੋਈ ਲੈ ਕੇ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਭ ਦੀਆਂ ਭਾਵਨਾਵਾਂ ਨੂੰ ਫਲ ਲਾਉਂਦੇ ਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇਸ ਪਾਵਨ ਸਥਾਨ ਤੇ ਆ ਕੇ ਕੰਘਾ ਕੀਤਾ। ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਕੰਘਾ ਸਾਹਿਬ। ਇੱਥੋਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਨੂੰ ਜਿਵੇਂ ਚਾਲਾ ਪਾਉਂਦੇ ਆ, ਅੱਗੇ ਡੇਲੋਂ ਪਿੰਡ ਹੈ, ਡੇਲੋਂ ਪਿੰਡ ਆਉਂਦਾ ਹੈ, ਡੋਲੋਂ ਪਿੰਡ ਆਉਂਦਾ ਜੀ, ਡੋਲੋਂ ਪਿੰਡ ਜਾਂਦੇ ਆ।
ਡੋਲੋਂ ਡੋਲੋਂ ਡੋਲੋਂ।
ਅੱਗੇ ਜਿਵੇਂ ਜਿਵੇਂ ਇਤਿਹਾਸਕ ਸਥਾਨਾਂ ਦੇ ਆਪਾਂ ਦਰਸ਼ਨ ਕਰਾਂਗੇ, ਜਿਹੜੇ ਇਤਿਹਾਸਕ ਸਥਾਨ ਆਪਾਂ ਦੇਖੇ ਨਹੀਂ, ਜਾਣੇ ਨਹੀਂ, ਉਹਨਾਂ ਇਤਿਹਾਸਕ ਸਥਾਨਾਂ ਤੇ ਜਾ ਕੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਰਗ ਤੇ ਚੱਲਦੇ ਹੋਇਆਂ ਉਹ ਦਰਸ਼ਨ ਆਪਾਂ ਸੰਗਤਾਂ ਨੂੰ ਕਰਾਵਾਂਗੇ। ਇੱਥੇ ਬਾਬਾ ਜੀ ਸੇਵਾ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਇਸ ਸਥਾਨ ਨੂੰ, ਬਹੁਤ ਸੋਹਣਾ ਉਹਨਾਂ ਨੇ ਇਸ ਸਥਾਨ ਨੂੰ ਬਣਾਇਆ ਹੋਇਆ ਤੇ ਬਾਬਾ ਜੀਆਂ ਦਾ ਵੀ ਧੰਨਵਾਦ ਜੋ ਇੱਥੇ ਸੇਵਾਵਾਂ ਨਿਭਾ ਰਹੇ ਆ। ਹਰ ਦਸਵੀਂ ਤੇ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬਾਬਾ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਕੋਈ ਗੱਲ ਨਹੀਂ, ਮਹਾਰਾਜ ਕਰੇ ਕਰਨ ਕਿਰਪਾ। ਦਸਵੀਂ ਦੇ ਦਿਹਾੜੇ ਉਹ ਕੀ ਕਰਦੇ ਨੇ ਇੱਥੇ?
ਇੱਥੇ ਮਤਲਬ ਕੀਰਤਨ ਹੁੰਦਾ ਜੀ, ਅਖੰਡ ਪਾਠ ਹੁੰਦੇ ਆ, ਸਹਿਜ।
ਠੀਕ ਹੈ ਜੀ।